ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਆਪਣੀਆਂ ਮਸ਼ੀਨਾਂ ਚਾਲੂ ਹੋਣਗੀਆਂ, ਤਕਰੀਬਨ ਦੋ ਚੱਲਣਗੀਆਂ, ਇੱਕ ਅੱਜ ਬੰਦ ਆ ਤੇ ਕੱਲ੍ਹ ਨੂੰ ਤਿੰਨਾਂ ਦੇ ਕੰਮ ਹੈਗਾ ਜੀ ਫੁੱਲ।
ਟੱਟੀ ਟੁੱਟੀ ਨਹੀਂ ਪੈਂਦਾ ਹੁੰਦਾ, ਲਾ ਦਿੰਦੇ ਆ।
ਨਹੀਂ, ਗਲੀਸ ਕਿੱਥੇ ਲਾਣੇ? ਗਲੀਸ ਉਰਾ ਇੱਥੇ ਆ ਨੇੜੇ। ਉਰਾ ਗਲੀਸ ਕਿਹਨੂੰ ਲਾਣੇ ਮਹਾਂ?
ਆ ਵੇ ਹਾਂ, ਡੱਬੇ ਵੰਡੀਏ।
ਅੱਛਾ, ਡੱਬੇ ਵੰਡੀਏ। ਤੂੰ ਕਿਹਾ ਸੀ ਯਾਰ? ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾ। ਤੇ ਬਾਕੀ ਦੋ ਲੱਗੇ ਆ ਬੰਦੇ ਆਪਣੇ।
ਚਲੋ, ਚਲੋ। ਕਰਨ ਦੇ ਕੰਮ ਤੂੰ ਐਵੇਂ।
ਗੋਟੀ ਗੁੱਟੀ ਲੈ ਲਈ ਕਰੋ।
ਇੰਨੇ ਆ ਫੜ। ਤੂੰ ਕੀ ਕਰਨਾ ਈ?
ਮੈਂ ਤਾਂ ਇੱਥੇ ਲੱਸੀ।
ਕਿਵੇਂ? ਕੀ ਲੈਣ ਗਿਆ? ਗਲੀਸ?
ਇਹਨਾਂ ਕਾ ਨਲਕਾ ਲਾਇਆ, ਦੂਜੇ ਨਲਕਾ ਲਾਉਣਾ।
ਗਲੀਸ ਲੈਣ ਗਿਆ। ਇੱਥੇ ਵਿੱਚ ਹਾਫ ਇਹ ਮਿੱਟੀ ਤਾਂ ਨਹੀਂ ਗਈ ਪਿਛਲੇ ਪਾਸੇ। ਐਡੇ ਡੱਬਾ ਚੁੱਕ ਲਿਆ, ਗਲੀਸ ਕਿੱਥੇ ਲਾਣਾ ਈ ਹੁਣ ਤੂੰ? ਸਤਿ ਸ੍ਰੀ ਅਕਾਲ ਤਾਂ ਬੁਲਾ।
ਰੱਖ ਲਵਾਂ।
ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਇੱਧਰ। ਕਿ ਅੱਧਾ ਰੱਖ ਲਵਾਂ ਕਿ ਅੱਧਾ?
ਵੇਖ ਲੈ, ਹੋਰ ਵੇਖ, ਆਪਾਂ ਹੋਰ ਡੱਬਾ ਲੈ ਆਵਾਂਗੇ।
ਇਹਨਾਂ ਕੋਲ ਦੋ ਡੱਬੇ ਹੈ।
ਸਾਡੇ ਕੋਲ ਕਿੱਥੇ ਹੈ?
ਇੱਕ ਹੀ ਹੋਈ।
ਉਹ ਇੱਕ ਡੱਬਾ ਨਿੱਕਾ।
ਇਹਨਾਂ ਕੋਲ ਤੇ ਹੈਗਾ।
ਕਿੰਨਾ ਕੋਲ?
ਦੇਖੋ।
ਇਹਦੇ ਤੇ ਪਾ ਭਲਾ।
ਖਾਣ ਵਾਲਾ ਵੀ ਕਿਤੇ ਅੱਗੇ ਗਈ, ਮਹਿੰਗਾ ਬੜਾ ਹੈ। ਅੱਗੇ ਤੋਂ ਖਾਣ ਲੱਗ ਪਏ ਨੇ ਵਿੱਚੋਂ। ਲਾਲ ਜਿਹਾ ਵੇਖ ਕੇ।
ਖਾਂਦੇ ਜੇ।
ਲਾਲ ਜਿਹਾ ਵੇਖ ਕੇ।
ਆ ਲਾਲ ਹੀ ਕਰੀ।
ਉੱਤੋਂ ਪਹਿਲਾਂ ਪਾਉਣਾ ਸੀ ਤੂੰ।
ਉੱਤੋਂ ਪਾ ਦੇ ਲਾਲ।
ਡੱਬਾ ਲੈਣ ਆ 5 ਕਿਲੋ ਦਾ।
5 ਕਿਲੋ। ਖਾਵਾਂ ਹੀ।
ਯਾਰ ਤੇ ਖੜ ਦੇ ਨਹੀਂ ਤਾਂ।
ਖਰਾਬ ਵਿੱਚ।
ਕਿਹੜਾ?
ਮੈਂ ਹਾਂ ਰੱਖਾ ਹੈ।
ਉਹ ਅੱਜ 6 ਕਿਲੋ ਤਾਂ ਵੱਢ ਲਈਏ।
ਉਹ ਹਰੋਂ ਬਣਾਓ ਫਿਰ, ਸਵਾ ਕਿੱਲਾ ਵੱਢਣ ਨਾਲ 6 ਕਿੱਲਾ ਵੱਢ ਲਾਂ।
ਤੇ ਆਪਣੀਆਂ, ਆਪਣੇ 5 ਕਿਲੋ।
ਦੂਜਾ ਦਿਨ ਲੱਗਾ।
ਹੈਂ? ਆਪਣੀ ਕਣਕ।
ਤੇਰੀ ਕਣਕ ਜਾ ਰਹੀ ਏ।
ਜਾ ਰਹੀ ਏ।
ਤੇ ਇੱਕ ਦਿਨ ਵੀ ਆ ਵੱਢਣ ਲੱਗੇ ਤੈਨੂੰ ਚੇਤਾ ਆ ਵੀ ਆਪਣੀ ਕਣਕ ਹੈ, ਤੇ ਪਾਣੀ ਲਾਉਣ ਦਾ ਕੋਈ ਪਤਾ, ਕੋਈ ਖਾਦ ਦਾ ਨਹੀਂ ਪਤਾ, ਆਪਣੀ ਕਣਕ। ਉਹ ਗੱਲ ਸੁਣ।
ਆਪੇ ਲਾ ਲੈਣਾ।
6 ਮਹੀਨੇ ਹੋ ਚੱਲੇ ਨੇ। ਹੈਂ, ਤੇ ਉਦੋਂ ਤਾਂ ਪਤਾ ਨਹੀਂ, ਹੁਣ ਅੱਜ ਆਂਦਾ ਆਪਣੀ ਕਣਕ।
ਚੱਲ, ਆਪਣੀ ਇਹ ਆਪਣੀ ਇਕੱਠੀ ਕਣਕ ਪਈ ਆਖਾ ਹੈ। ਅੱਛਾ। ਮੇਰੇ ਕੱਲੇ ਦੀ ਕਣਕ।
ਹਾਂ, ਪਹਿਲੋਂ ਤੋੜ ਕੇ ਲਿਆਣੇ ਪੈਂਦੇ ਨੇ, ਫਿਰ ਡੋਡਣ ਭੇਵੀ ਦਾ। ਭੇ ਕੇ ਪਾਣੀ ਨਿਚੋੜੀ ਦਾ, ਜਦੋਂ ਪੀਣ ਦੀ ਵਾਰੀ ਆਉਂਦੀ, ਉਦੋਂ ਇਹ ਆ ਜਾਂਦੇ ਨੇ, ਉਦੋਂ ਇਹ ਆ ਜਾਂਦੇ ਨੇ ਜਾੜ ਕਣਕ, ਆਪਣੀ ਕਣਕ। ਇਹਨਾਂ ਨੇ ਵੇਖਿਆ ਕੋਈ ਵੇਖ ਲੈ, ਜਦੋਂ ਕਣਕ ਬੀਜੀ ਜਿਹੜਾ, ਤੇ ਇਹਨਾਂ ਨਾ ਇਹ ਕਣਕ ਇੱਧਰ ਆ ਕੇ ਵੇਖਿਆ ਹੀ ਕੋਈ ਨਹੀਂ, ਤੇ ਅੱਜ ਹੁਣ ਅੱਜ ਚੇਤਾ, ਨਹੀਂ ਤੈਨੂੰ ਕੋਈ ਪਾਰੀ ਕਣਕ ਹੈਗੀ ਕਿ ਨਹੀਂ ਹੈਗੀ, ਵੱਢਣ ਲੱਗਾ ਚੇਤਾ ਆਂਦਾ।
ਆਖਰੇ ਦੀ ਤੁਸੀਂ ਪਾਣੀ
ਲੈਣੇ।
ਜਿਹੜੇ ਨਵੇਂ ਲੈਣੇ। ਕਿੰਨੇ ਬੰਨ੍ਹੇ ਨੇ ਉਹ ਪਰਾਂਦੇ?
ਉਹ ਬੰਨ੍ਹ ਕੇ ਪਰਾਂਦੇ ਜਿੰਨਾ ਬੰਨ੍ਹਣੇ ਸੀ, ਆਪੇ ਰਹਿ ਗਏ, ਲਿਆਵਣ ਰਹਿ ਗਿਆ ਤੇ ਬਸ।
ਇੱਕ ਦੇ ਦਿਓ ਯਾਰ।
ਇਹ ਇੱਕ ਨਹੀਂ ਚੰਗਾ ਲੱਗਦਾ।
ਕੁਛ ਮਗਰ ਰਾਹੀਂ ਲੱਗ ਲਾਣਾ ਹੈ ਨਾ।
ਪੂਛ ਮਗਰ ਤੂੰ ਆ ਤੇ ਮਗਰ ਲਾ ਲੈ ਇੱਕ ਪਰਾਂਦਾ।
ਦਾਣੇ ਇੱਧਰ ਹੈ, ਇੱਥੇ ਜਿੰਨਾ ਦਾਣੇ ਵੱਡੇ ਦਾਣੇ ਸਾਫ਼ ਹੀ ਆਉਂਦੇ ਨੇ।
ਹਾਂ।
ਗਿੱਲੇ ਤੇ ਕੋਈ ਨਹੀਂ ਆੜੇ ਨਾ।
ਨਾ। ਉਹ ਮਾਰ ਦੇ ਉੱਥੇ ਜਿੱਥੇ ਉਹ ਬੈਲਟ ਦੇ ਵਿੱਚ ਜੀ। ਅਰਥ ਲਾ ਦੇ ਨਾਲੇ। ਉਹ ਵੱਢਾਂ ਦੇ।
ਉਹ ਵੀ ਬਣੇ ਜੀ।
ਕਿਹੜੀ?
ਉਹ ਉਧਰ ਮੋਟਰ ਕੋਲ ਦੋ ਤਿੰਨ ਕੋਈ।
ਉਹ ਤਿਆਰ ਹੋਈ ਖੜੀ ਹੈ। ਵੇਖਦੇ ਹਾਂ। ਆਹ ਤਾਂ ਕਣਕ ਹਰੀ ਸੀ ਕੱਲ੍ਹ ਥੋੜ੍ਹੀ ਜਿਹੀ। ਹਾਂ।
ਆਪਣੇ 40 40 ਗੇੜਾ ਮਾਰ ਲਈ, ਇਹਨੇ ਬਣਾ ਦਿੰਦੇ ਸੀ।
ਆਪਾਂ ਚੱਲੇ ਜੀ ਵੇਖਣ ਕਣਕ। ਕਣਕ ਵਢਾਵਣ ਵਾਲੀ, ਵੱਢਣ ਹੋਈ ਆ ਜਾਂ ਨਹੀਂ ਹੋਈ। ਤੇ ਅਜੇ ਮੇਰੇ ਖਿਆਲ ਚ ਹਰੀ ਆ। ਤੇ ਨਾਲ ਤੁਹਾਨੂੰ ਇੱਕ ਬੰਦੇ ਨੂੰ ਮਿਲਾਉਣਾ ਜਿਹਦੇ ਨਾਲ ਆਪਣੀ ਕਣਕ ਸਾਂਝੀ ਹੈ। ਇਹ ਕਣਕਾਂ ਮੁੱਖ ਵਧੀਆ ਹੈ ਨਾ, ਡਿੱਗੇ ਨੇ ਦਾਣੇ ਮੋਟੇ ਰਹਿਣਗੇ ਐਤਕੀਂ। ਆਹ ਜੀ ਕਣਕ ਅਜੇ ਕਣਕ ਪੂਰੀ ਬਣੀ ਨਹੀਂ, ਅਜੇ 2-4 ਦਿਨ ਲੱਗਣਗੇ।
ਵਿੱਚੋਂ ਇਹਦਾ ਇਹ ਕਿੰਨਾ ਹੈ?
ਆ ਜਾ ਵੀ। ਆਹ ਬੰਦਾ, ਉਹ ਇੱਕ ਤੁਸੀਂ ਤੁਹਾਨੂੰ ਅੱਗੇ ਦੱਸਿਆ ਪਹਿਲੋਂ, ਇੱਕ ਸਕਿੱਟ ਹੈਗੀ ਆ, ਹੈਂ, ਉਹ ਜੱਟ ਦੀ ਜ਼ਮੀਨ ਦੇ ਵਿੱਚ ਆਉਂਦੀ ਆ, ਮੇਹਰ ਮਿੱਤਰ ਦੇ ਨਾਲ ਦੋ ਤਿੰਨ ਬੰਦੇ ਹੋਰ ਹੁੰਦੇ ਆ।
ਉਹ ਕੋਈ ਸਾਡੇ
ਤੇ ਉਹ ਮੇਹਰ ਮਿੱਤਰ ਉਹਨਾਂ ਦੇ ਡੋਡੇ ਪੀ ਜਾਂਦਾ ਹੁੰਦਾ ਹੈ।
ਉਹੀ ਗੱਲ ਕੀਤੀ। ਸਿੱਧਾ ਸਿੱਧਾ ਖੜਾ।
ਇੱਧਰ ਮੇਰਾ ਗੱਲ ਕਰ ਵੀ 6 ਮਹੀਨੇ ਹੋ ਗਏ ਜੀ ਆਪਾਂ ਨੂੰ ਇਹ ਕਣਕ ਨੂੰ ਭਾਲਦਿਆਂ ਨੂੰ, ਯਾਨੀ ਕਿ ਇਹਦੇ ਵਿੱਚੋਂ ਇਹ 6 ਕਿੱਲਾ ਹੈ ਪੂਰਾ, ਕਿੱਲੇ ਵਿੱਚ 2 ਕਨਾਲ ਇਹਨਾਂ ਦੀ ਨੇ, 6 ਆਪਣੀਆਂ ਨੇ। ਤੇ ਆਪਾਂ ਨੂੰ 6 ਮਹੀਨੇ ਹੋ ਗਏ ਪਾਣੀ ਲਾਉਂਦੇ ਨੇ, ਖਾਦ ਪਾਉਂਦੇ ਨੇ, ਬਿਜਾਈ ਕੀਤੀ, ਵਾਹੀ ਕੀਤੀ ਏ। ਇੱਕ ਦਿਨ ਨਹੀਂ ਬਾਹਰ ਆਇਆ ਇਹ ਬੰਦਾ।
ਅੱਜ ਵੱਢਣ ਦੇ ਮੌਕੇ
ਤੇ ਅੱਜ ਆਂਹਦਾ ਵੀ ਆਪਣੀ ਕਣਕ ਕਦੋਂ ਵੱਢਣੀ ਹੈ, ਇਹਨੂੰ ਅੱਜ ਚੇਤਾ ਆਇਆ ਵੀ ਕਣਕ ਆਪਣੀ ਵੀ ਹੈਗੀ ਏ। ਤੇ ਇਹ ਗੱਲ ਇਸ ਤਰ੍ਹਾਂ ਵੀ ਉਹ ਨਾ ਬੰਦੇ ਦੂਜਾ, ਉਹ ਤਿੰਨ ਬੰਦੇ ਹੁੰਦੇ ਜੱਟ ਦੀ ਜ਼ਮੀਨ ਫਿਲਮ ਦੇ ਵਿੱਚ, ਤੇ ਉਹ ਆਪਣੇ ਡੋਡੇ ਡੋਡੇ ਘੋਲੀ ਘੋਲੀ ਜਾਂਦੇ ਹੁੰਦੇ ਆ ਤੇ ਐਂ ਬਣਾ ਕੇ ਤਿਆਰ ਕਰਕੇ ਰੱਖਦੇ ਹੁਣ ਵੀ ਸਾਗ ਦਾ ਲਾਉਂਦੇ ਹੁਣ ਪੀਏ। ਜੇ ਪੀਣ ਦੀ ਵਾਰੀ ਉਦੋਂ ਮੇਹਰ ਮਿੱਤਰ ਆ ਜਾਂਦਾ ਹੈ। ਆਂਹਦਾ ਤੇਰੀ ਗੱਲ ਬਿੱਲੀਏ ਉਹ ਆਂਹਦਾ ਪਹਿਲਾਂ ਤੈਨੂੰ ਘੰਟਾ ਘੰਟਾ ਲੱਗਦਾ ਪਹਿਲਾਂ ਇਹਨੂੰ ਘੋਲਣ ਤੇ ਬਣਾਵਣ ਤੇ, ਐਂ ਜੋ ਰਸ ਰੁਸ ਪੂਰਾ ਨਿਕਲ, ਉਹ ਆ ਕੇ ਤੂੰ ਪੀ ਜਾਂਦਾ। ਇਹ ਗੱਲ ਮੈਂ ਇਹਨੂੰ ਸੰਭਾਲਦਾ ਤੇ ਵੱਢਣ ਦੀ ਵਾਰੀ ਤੂੰ ਆ ਗਿਆ ਮੌਕੇ ਤੇ ਵੀ ਆਪਣੀ ਕਣਕ।
ਆਪਣੀ ਇਕੱਠੀ, ਹੋਰ ਕੀ।
ਤੇ ਉਦੋਂ ਆ ਕੇ ਗੇੜਾ ਨਹੀਂ ਮਾਰਿਆ ਵੀ ਕਣਕ ਕਿੱਥੇ ਗਈ ਹੈ।
ਲਵਾਏ ਦੋ ਖਾਦ ਪਵਾਈ।
ਖਾਦ ਪਵਾਈ, ਮੈਂ ਪਾ ਲਈ।
ਤੂੰ ਪਵਾਉਣੀ ਸੀ।
ਜਾ ਹੁਣ ਆਪਾਂ
ਆ ਚਲੀ ਮਸ਼ੀਨ।
ਕਦੋਂ?
ਝੋਨੇ ਟਾਈਮ।
ਆਹੋ।
ਮੈਂ ਭਜਾਈ ਫਿਰਦਾ ਸੀ ਤੇ ਇਹਨੇ ਜਾ ਕੇ ਮਗਰੇ ਭਜਾ ਤੀ। ਉਹ ਆਖੀ ਨਾ ਲਿਆਓ, ਨਾ ਲਿਆਓ, ਅੱਪੜ ਗਿਆ ਰਹੇ, ਰੋਕੀ ਗਿਆ। ਤੇ ਜਾ ਕੇ ਚਲਾਈ ਨਾ ਤੇ ਭਜਾਈ ਥੋੜ੍ਹੀ, ਡਿੱਗਾ ਝੋਨਾ, ਚੋਕ ਹੋ ਗਿਆ ਟਰੈਲਰ।
ਅੱਛਾ।
ਉੱਤੇ ਹਨੇਰਾ ਪੈ ਗਿਆ।
ਐਵੇਂ ਤਾਂ ਭਜਾਈ ਫਿਰਨਾ।
ਤੇ
ਡੋਡਿਆਂ ਦੇ ਵੇਲੇ ਉਹ ਹੁਣ ਆਇਆ ਈ। ਉਹ ਉੱਥੇ ਬਣਾ ਕੇ ਲੈ ਆਂਦੀ ਵੀਡੀਓ ਮੈਂ। ਘੋਲਣ ਦੀ ਵਾਰੀ ਆਂਦੀ, ਦੀ ਵਾਰੀ ਆ ਜਾਂਦੀ ਹੈ। ਵੀ ਘੋਲਣ ਤੇ ਇੰਨਾ ਟਾਈਮ ਲੱਗਦਾ, ਪੀਣ ਦੀ ਵਾਰੀ ਨੂੰ ਉਹ ਆ ਜਾਂਦਾ ਡੋਡੇ। ਤੂੰ ਕਿੱਥੇ ਖਲੋ ਗਿਆ ਟਾਇਰ ਨੂੰ ਆਸਰਾ ਹੀ ਲੈ ਕੇ? ਹੈਂ? ਹੱਸਦਾ ਕਿਵੇਂ?
ਇਹਨੇ ਕਣਕ ਵੱਢ ਦਿੰਦੀ ਐ।
ਹੱਸਦਾ ਕਿ ਕੁਰਲਾਉਂਦਾ?
ਇਹਨੇ ਗੱਟੇ ਤੇ ਲੈ ਵੇ।
ਕਿੰਨੇ ਚ? ਕੱਲ ਕਿੰਨਾ ਪਾ, ਥੋੜਾ ਹੀ ਪਾਇਆ ਕੱਲ, ਲੈ ਚਲੋ ਪਾਓ। ਪਾਓ ਫਿਰ। ਪੈ ਫੜੋ ਇੱਕ ਜਣਾ। ਜਾ। ਆਹ ਨਟ ਕਿਵੇਂ ਹੱਟ ਦਿੱਤੇ ਜੀ? ਖਰਾਬ ਨੇ ਤੇ ਰੱਖਣੇ ਤੇ ਗਿਣ ਕੇ ਸਾ। ਆਪਣੇ ਤੇ ਨਿਬੜ ਗਿਆ। ਆਪਣਾ ਨਿਬੜ ਗਿਆ, ਲਾਈਟ ਕਰੀਏ ਵੈਲਡਿੰਗ ਨਾਲ ਸੈੱਟ। ਉਹ ਲਾਈਟ ਜੀ ਉਤਲੀ ਬਾਹਰ ਆ ਜਾਂਦੀ ਨੇ, ਪਿੱਛੇ ਲਾਈਏ ਕੋਈ ਚੀਜ਼।
ਚਿੱਟੀ ਬੱਤੀ ਨਾਲ ਤੇਲ ਨਹੀਂ ਦਿਸਦਾ ਹੁੰਦਾ ਏ।
ਆਪਾਂ ਜੀ ਰਾਤ ਇਹਦਾ ਕੰਮ ਕੀਤਾ ਥੋੜਾ ਜਿਹਾ, ਸੀਲ ਸੂਲ ਵਗੈਰਾ ਪਾਈ ਆ ਇਹ ਮਸ਼ੀਨ ਦੀ, ਮੇਨ ਸੀਲ। ਤੇ ਆਪਾਂ ਜਿਹੜੇ ਮਿਸਤਰੀ ਤੋਂ ਇੰਜਨ ਕਰਵਾਇਆ ਤੇ ਉਹ ਬੰਦੇ ਨੇ ਵੇਖੋ ਵੀ ਇਹਦਾ ਕਿਹੜੇ ਤਰੀਕੇ ਨਾਲ ਸੀਲ ਪਾਈ ਆ। ਬੰਦਾ ਤਾਂ ਆਪਣਾ ਯਾਰ ਦੋਸਤ ਹੀ ਆ, ਤਾਂ ਹੁਣ ਸਾਡਾ ਫੋਨ ਵੀ ਨਹੀਂ ਚੱਕਦਾ ਉਹ, ਪਤਾ ਨਹੀਂ ਕਿੱਥੇ ਫਸਿਆ ਪਿਆ। ਤੇ ਆਹ ਦੇਖੋ, ਇਹ ਬੰਦੇ ਨੇ ਸੀਲ ਪਾਈ ਆ ਤੇ ਸੀਲ ਵੇਖੋ ਵੀ ਟੁੱਟੀ ਸੀਲ ਤੋੜ ਕੇ, ਆਹ ਦੇਖੋ, ਤੋੜ ਕੇ ਤੇ ਏਦਾਂ ਠੋਕੀ ਇਹ ਸੀਲ, ਕਿਤੇ ਸੈੱਟ ਸੁੱਟ ਕਰਨ ਲੱਗੇ ਪਾੜ ਬੈਠਾ, ਆਹ ਦੇਖੋ। ਤੇ ਰਾਤ ਸਾਨੂੰ ਕਹਿੰਦਾ ਵੀ ਦੂਜਾ ਮੈਨੂੰ ਆ ਜੀਂ ਤੇ ਮੈਨੂੰ ਲੈ ਜੀਂ, ਮੈਂ ਪਾ ਦੂੰਗਾ ਸੀਲ। ਤੇ ਰਾਤ ਮੈਂ ਗਿਆ ਉਹਦੇ ਕੋਲੇ ਤੇ ਮੈਂ ਉਹਨੂੰ ਫੋਨ ਫੋਨ ਕੀਤਾ, ਪਹਿਲਾਂ ਤਾਂ ਮੇਰਾ ਫੋਨ ਹੀ ਨਹੀਂ ਚੁੱਕਿਆ ਉਹਨੇ, ਵੀ ਹੈ ਕਿੱਥੇ ਆ ਪਤਾ ਨਹੀਂ। ਤੇ ਉਦੋਂ ਬਾਅਦ ਫਿਰ ਮੈਂ ਲੱਭ ਤਾਂ ਲਿਆ ਉਹਨੂੰ, ਤੇ ਲੱਭ ਕੇ ਤੇ ਉਹਨੂੰ ਮੈਂ ਕਿਹਾ ਚੱਲੀ ਜਾਂਦਾ, ਨਹੀਂ ਮੇਰੇ ਕੋਲ ਟਾਈਮ ਨਹੀਂ ਗਾ ਯਾਰ, ਮੈਂ ਉੱਧਰ ਜਾਣਾ, ਉੱਧਰ ਜਾਣਾ। ਆਹ ਦੇਖੋ, ਇਹ ਤਾਂ ਆਪਾਂ ਜੇ ਬੰਦੇ ਥੋੜੇ ਕਾਰੀਗਰ ਸੀ ਤਾਂ ਆਪਾਂ ਆਪ ਸੀਲ ਪਾ ਲਈ ਆ। ਤੇ ਹੁਣ ਇਹਦਾ ਥੋੜਾ ਜਿਹਾ ਫਾਲਟ ਹੈਗਾ ਇਹਦੇ ਵਿੱਚ, ਆਹ ਜੱਸੀ ਵਾਲੇ ਚ ਟੈਪ ਟੂਪ ਵਗੈਰਾ ਕੋਈ, ਤੇ ਉਹ ਬੰਦਾ ਫੋਨ ਹੀ ਨਹੀਂ ਚੁੱਕਣ ਡਿਆ। ਮੈਂ ਉਹਨੂੰ ਆਖਿਆ ਵੀ 1 ਘੰਟਾ ਲਾ ਕੇ ਤੇ ਇਹਨੂੰ ਵੇਖ ਜਾ, ਕਿਉਂਕਿ ਆਪਾਂ ਤਿੰਨਾਂ ਮਸ਼ੀਨਾਂ ਦੇ ਇੰਜਨਾਂ ਦਾ ਕੰਮ ਉਹਦੇ ਤੋਂ ਕਰਵਾਇਆ। ਤੇ ਇਹ ਬੰਦੇ ਨੂੰ ਵੇਖਣਾ ਚਾਹੀਦਾ, ਜ਼ਰੂਰ ਗੌਰ ਕਰਨੀ ਚਾਹੀਦੀ ਹੈ ਕਿ ਮੇਰਾ ਯਾਰ ਪੁਰਾਣਾ ਫਿਰ ਵੀ ਗਾਹਕ ਹੈ, ਸਭ ਤੋਂ ਪਹਿਲੇ ਗਾਹਕ ਅਸੀਂ ਇਹਦੇ, ਇਹ ਬੰਦੇ ਦੇ। ਤੇ ਇਹ ਸਾਨੂੰ ਛੱਡ ਕੇ ਤੇ ਗਾਂਹ ਹੋਰ ਨਵੇਂ ਨਵੇਂ ਬੰਦੇ ਲੱਭਦਾ ਫਿਰਦਾ। ਤੇ ਵੀ ਇਹ ਤੁਸੀਂ ਦੱਸੋ ਵੀ ਇਹ ਸੀਲ ਹੈ, ਇਹਨੇ ਕੱਲ ਸਾਡਾ 5 ਲੀਟਰ ਘੱਟ ਤੋਂ ਘੱਟ ਮਗਲੈਲ ਖਰਾਬ ਕਰਤਾ, ਨਵਾਂ ਮਗਲੈਲ ਹੈ ਜੀ, ਕੱਲ ਮੂਰਤੀ ਕੀਤੀ ਆ। ਤੇ ਇਹਨਾਂ ਨੂੰ ਜ਼ਰੂਰ ਗੱਲ ਸੁਣਨੀ ਚਾਹੀਦੀ ਆ ਵੀਰ ਮੇਰਿਆ, ਜੇ ਤੂੰ ਕਿਤੇ ਵੀ ਤੈਨੂੰ ਕਿੰਨਾ ਵੀ ਜ਼ਰੂਰੀ ਕੰਮ ਹੈ ਤੇ ਤੂੰ ਸਾਡਾ ਜ਼ਰੂਰ ਵੇਖਣਾ ਚਾਹੀਦਾ। ਤੇ ਆਪਾਂ ਜੇ ਕੁਛ ਇਹਦਾ ਦੇਣਾ, ਆਪਾਂ ਸੀਜ਼ਨ ਤੇ ਕਰਾਂਗੇ ਗੱਲ ਇਹਦੇ, ਸੀਜ਼ਨ ਤੋਂ ਬਾਅਦ ਚ ਕਰਾਂਗੇ ਗੱਲ ਇਹਦੇ ਨਾਲ। ਪੈਸੇ ਤਾਂ ਆਪਾਂ ਦੇਣੇ ਹੀ ਆ, ਤੇ ਬਾਕੀ ਇਹਦੇ ਨਾਲ ਕਰਾਂਗੇ ਬਾਅਦ ਚ ਗੱਲ ਵੀ ਕਿਵੇਂ ਕਿਸੇ ਦੀ ਗੱਲ ਸੁਣੀਦਾ ਹੁੰਦਾ। ਤੇ ਹੁਣ ਸਵੇਰ ਦਾ ਫੋਨ ਨਹੀਂ ਚੁੱਕਣ ਡਿਆ, ਮੈਨੂੰ ਕਹਿੰਦਾ ਸਵੇਰੇ 6 ਵਜੇ ਆ ਕੇ ਲੈ ਜੀਂ ਮੈਨੂੰ, ਤੇ ਅਜੇ ਤੱਕ ਉਹਨੇ ਫੋਨ ਨਹੀਂ ਚੁੱਕਿਆ ਆਪਣਾ। ਇਹ ਸੀਲ ਹੁਣ ਆਪਾਂ ਰੱਖਣ ਲੱਗੇ, ਉਹਨੂੰ ਇਹ ਦਿਖਾਉਣੀ ਆ ਕੇ ਵੀ ਆਹ ਤੇਰੀ ਸੀਲ ਪਾਈ ਹੋਈ, ਇੱਕ ਤਾਂ ਤੂੰ 400 ਦੀ ਸੀਲ ਖਰਾਬ ਕਰੀ, ਇੱਕ ਮਗਲੈਲ ਖਰਾਬ ਨੁਕਸਾਨ ਕੀਤਾ, ਇੱਕ ਤੂੰ ਸਾਡੀ ਗੱਲ ਨਹੀਂ ਸੁਣਦਾ।